ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸ਼੍ਰੋਮਣੀ Bhagat Dhanna ji Tarna Dal, ਜਿਨ੍ਹਾਂ ਦੇ ਮੁੱਖ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਪਿੰਡ ਚੱਕ ਆਸ਼ਮ ਸੂਹੇਵਾਲ ਤੇ ਸਾਰੀ ਉਹਨਾਂ ਦੀ ਫੌਜ ਉਹਨਾਂ ਦੇ ਨਾਲ ਪਿੰਡ ਕਮਾਲਪੁਰ ਦੇ ਵਿੱਚ ਪਹੁੰਚੀ ਆ। ਸੋ ਅੱਜ ਇੱਥੇ ਪਹੁੰਚਣ ਦਾ ਮਕਸਦ ਕੀ ਕਿ ਇਹ ਜਿਹੜੀ ਪ੍ਰਵਾਸੀ ਬੇਟੀ ਆ, ਇਹ ਨੰਗਲੀ ਪਿੰਡ ਦੇ ਰਹਿਣ ਵਾਲੀ ਆ ਤੇ ਕਮਾਲਪੁਰ ਪਿੰਡ ਦੇ ਵਿੱਚ 4 ਤਰੀਕ ਨੂੰ ਚੱਕੀ ਤੋਂ ਕੋਈ ਸਮਾਨ ਲੈਣ ਵਾਸਤੇ ਆਈ ਸੀ। ਸੋ ਉਸ ਚੱਕੀ ਦਾ ਜਿਹੜਾ ਮਾਲਕ ਆ ਮਨਜੀਤ ਸਿੰਘ ਮੰਨਾ, ਉਸ ਨੇ ਇਸ ਲੜਕੀ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਨਾਂ ਨੇ 4 ਤਰੀਕ ਨੂੰ ਪੁਲਿਸ ਨੂੰ ਕੰਪਲੇਂਟ ਕੀਤੀ ਟਾਂਡਾ ਥਾਣੇ ਨੂੰ, ਔਰ ਬੰਦੇ ਨੂੰ ਅਰੈਸਟ ਵੀ ਕਰ ਲਿਆ ਗਿਆ, ਪਰ ਉਹ 'ਤੇ ਬਣਦੀ ਕੋਈ ਕਾਰਵਾਈ ਨਹੀਂ ਕੀਤੀ। ਸ਼ਾਮਾਂ ਨੂੰ ਉਹ ਬੰਦੇ ਨੂੰ ਛੱਡ ਦਿੱਤਾ ਗਿਆ। ਸੋ ਇਹ ਪ੍ਰਵਾਸੀ ਹੋਣ ਕਰਕੇ ਇਹਨਾਂ ਦੀ ਕੋਈ ਮਦਦ ਨਹੀਂ ਸੀ ਕਰ ਰਿਹਾ। ਸੋ ਇਹਨਾਂ ਨੇ ਸਾਨੂੰ ਕੱਲ ਐਪਲੀਕੇਸ਼ਨ ਬਾਬਾ ਗੁਰਦੇਵ ਸਿੰਘ ਜੀ ਦੇ ਗ੍ਰਹਿ ਵਿਖੇ ਜਾ ਕੇ ਦਿੱਤੀ ਸੀ ਕਿ ਬਾਬਾ ਜੀ ਸਾਡੀ ਮਦਦ ਕੀਤੀ ਜਾਵੇ। ਸੋ ਅੱਜ ਅਸੀਂ ਉਸੇ ਸਬੰਧ ਦੇ ਵਿੱਚ ਪਿੰਡ ਕਮਾਲਪੁਰ ਦੇ ਵਿੱਚ ਪਹੁੰਚੇ ਹਾਂ ਇਸ ਧੀ ਦੀ ਮਦਦ ਕਰਨ ਵਾਸਤੇ। ਸੋ ਆ ਇਹਨਾਂ ਨੇ ਲਿਖਤੀ ਜਿਹੜੀ ਐਪਲੀਕੇਸ਼ਨ ਆ, ਇਹ ਕੱਲ ਦਿੱਤੀ ਸੀ। ਸੋ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸ਼ਾਮ ਤੱਕ ਆਪਾਂ 8-10 ਘੰਟੇ ਦਾ ਸਮਾਂ ਦਿੰਦੇ ਆ ਕਿ 8-10 ਘੰਟਿਆਂ ਦੇ ਵਿੱਚ ਬਣਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ। ਮਨਜੀਤ ਸਿੰਘ ਮੰਨਾ ਜਿਹੜਾ ਵਾ, ਉਹ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ ਕਰਕੇ ਉਹ ਤੇ FIR ਕੀਤੀ ਜਾਵੇ। ਸੋ ਬਾਕੀ ਜੋ ਕੁਝ ਵੀ ਇਹਨਾਂ ਦੇ ਨਾਲ ਹੋਇਆ, ਉਹ ਇਹ ਆਪਣੀ ਜ਼ਬਾਨੀ ਦੱਸਣਗੇ ਕਿ ਕੀ ਕੁਝ ਸਾਡੇ ਨਾਲ ਹੋਇਆ ਤੇ ਉਹ ਕਿਹਨੇ ਕੀਤਾ। ਬੋਲ ਕੇ ਦੱਸੋਗੇ?
ਮੈਂ ਗਈ ਸੀ ਚੱਕੀ ਜੂਸ ਲੈਣ, ਉਹ ਮੰਨੇ ਨੇ ਕਿਹਾ ਇੱਧਰੋਂ ਮਿਲਣਾ ਜੂਸ। ਮੈਂ ਅੰਦਰ ਗਈ ਤੇ ਉਹਨਾਂ ਨੇ ਮੈਨੂੰ ਖਿੱਚ ਲਿਆ ਤੇ ਜ਼ਬਰਦਸਤੀ ਕੀਤੀ ਤੇ ਮੇਰੇ ਕੱਪੜੇ ਵੀ ਪਾਟੇ ਚੱਲ ਗਏ। ਤੇ ਫਿਰ ਉਹ ਮੈਨੂੰ ਕਹਿੰਦੇ, ਮੈਂ ਜੋ ਕਰਦਾ ਮੈਨੂੰ ਕਰ ਲੈਣ ਦੇ, ਮੈਂ ਤੈਨੂੰ ਪੈਸੇ ਦਊਂਗਾ। ਮੈਂ ਉੱਥੋਂ ਭੱਜੀ, ਮੇਰੇ ਚੱਪਲ, ਮੇਰੇ ਪੈਸੇ ਉੱਥੇ ਹੀ ਰਹਿ ਗਏ। ਮੈਂ ਮੰਮੀ ਨੂੰ ਲੈ ਕੇ ਗਈ, ਮੇਰੀ ਚੱਪਲ ਅੰਦਰ ਨਹੀਂ ਮਿਲੀ, ਮੇਰੀ ਚੱਪਲ ਬਾਹਰ ਸੁੱਟੀ ਪਈ ਸੀ ਉਹਨਾਂ ਨੇ। ਤੇ ਉਹਨਾਂ ਨੇ
ਜਦੋਂ ਮੈਂ ਗਈ ਪੁੱਛਣ ਉਹਨੂੰ ਤਾਂ ਉਹ ਬੂਹਾ ਨਾ ਖੋਲ੍ਹੇ। ਉਹਦਾ ਭਰਾ ਸੀ ਬਾਹਰ, ਉਹਦੇ ਭਰਾ ਨੂੰ ਮੈਂ ਕਿਹਾ ਤਾਂ ਉਹਦਾ ਭਰਾ ਨੇ ਫੋਨ ਕੀਤਾ ਤਾਂ ਉਹਨੇ ਬੂਹਾ ਖੋਲ੍ਹਿਆ। ਉਹਨੂੰ ਪੁੱਛਿਆ ਤਾਂ ਕਹਿੰਦਾ ਨਹੀਂ, ਮੈਂ ਇੱਦਾਂ ਦਾ ਨਹੀਂ ਕੀਤਾ। ਤਾਂ ਮੈਨੂੰ ਧੱਕੇ ਨਾਲ ਅੰਦਰ ਲੈ ਗਿਆ ਤੇ ਮੈਨੂੰ 5000 ਰੁਪਈਆ ਦਿੱਤਾ ਤਾਂ ਕਹਿੰਦਾ ਆਪਣਾ ਮੂੰਹ ਬੰਦ ਕਰ ਲੈ, ਤੇਰੀ ਕੁੜੀ ਦਾ ਬਦਨਾਮੀ ਹੋਣਾ ਹੈ, ਤੇ ਜਾ, ਅਗਰ ਮੂੰਹ ਬੰਦ ਨਹੀਂ ਕਰਨਾ ਤਾਂ ਤੈਨੂੰ ਮਾਰਾਂਗੇ, ਕੁੱਟਾਂਗੇ, ਬੰਦ ਕਰਾ ਦੇਵਾਂਗੇ। ਤੇ ਮੈਂ ਚੁੱਪ ਕਰਕੇ ਘਰ ਚਲ ਗਈ ਤਾਂ ਸਾਡਾ ਪ੍ਰਾਹੁਣਾ ਨਹੀਂ ਸੀ ਘਰ, ਪਿੰਡ ਗਿਆ ਸੀ।
ਸੋ ਇਹਨਾਂ ਦੇ ਦੱਸਣ ਮੁਤਾਬਕ ਇਹ ਜਿਹੜਾ ਇਹ ਲੜਕੀ ਦਾ ਬਾਪ ਆ, ਇਹ ਬਿਹਾਰ ਗਿਆ ਹੋਇਆ ਸੀ, ਪਰ ਤੁਰੰਤ ਇਹਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਇਹ ਬਾਈ ਏਅਰ ਫਿਰ ਉੱਥੋਂ ਬਿਹਾਰ ਤੋਂ ਜਿਹੜਾ ਉਹ ਇੱਥੇ ਪਹੁੰਚਿਆ। ਸੋ ਦੁਬਾਰਾ ਅਸੀਂ ਫਿਰ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਤੁਰੰਤ ਕੀਤੀ ਜਾਵੇ ਤਾਂ ਕਿ ਆ ਜਿਹੜਾ ਮਾਹੌਲ ਆ ਉਹ ਬਿਲਕੁਲ ਸ਼ਾਂਤ ਰਵੇ। ਜੇ ਨਹੀਂ ਕੀਤੀ ਜਾਵੇਗੀ ਤੇ ਫਿਰ ਅਸੀਂ ਅਗਲੀ ਕੋਈ ਵੱਡੀ ਰਣਨੀਤੀ ਲੈ ਕੇ ਜਿਹੜਾ ਉਹ ਚੱਲਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।